ਬੀਤੇ ਦਿਨ ਜਲੰਧਰ ਵਿਖੇ ਇੱਕ ਘਟਨਾ ਵਾਪਰਦੀ ਹੈ, ਜਿੱਥੇ ਕਿ ਇੱਕ ਸਿਵਲ ਹਸਪੀਟਲ, ਜੋ ਕਿ ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਜਾਂਦੀ ਹੈ। ਕਾਰਨ ਕੀ ਹੁੰਦਾ ਹੈ ਕਿ ਆਕਸੀਜਨ ਦੀ ਜਿਹੜੀ ਕਮੀ ਹੈ, ਉਸ ਕਾਰਨ ਜਿਹੜੀ ਹੈ ਉਹ ਤਿੰਨ ਮਰੀਜ਼ਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਅਤੇ ਸਰਕਾਰ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਬਣਦਾ ਹੁੰਦਾ ਹੈ। ਤਾਂ ਅੱਜ ਅਸੀਂ ਅੰਮ੍ਰਿਤਸਰ ਦੇ ਨਾਲ ਲੱਗਦੇ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹਸਪੀਟਲ ਦੇ ਵਿੱਚ ਇੱਕ ਸਾਲ ਤੋਂ ਜਿਹੜੀ ਹੈ ਆਕਸੀਜਨ ਦੀ ਕਮੀ ਹੈ। ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਹਾਲਾਤ ਬਣਨ ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਬਣਦਾ। ਇੱਕ ਵਾਰ ਮੈਂ ਤਸਵੀਰ ਸਾਂਝੀ ਕਰ ਦੇਣਾ ਚਾਹੁੰਦਾ, ਤੁਸੀਂ ਦੇਖੋ ਕਿ ਇਹ ਅਜਨਾਲਾ ਦਾ ਹਸਪੀਟਲ ਹੈ, ਜਿੱਥੇ ਕਿ ਅ, ਜ਼ਰੂਰ ਜਿਹੜਾ ਆਕਸੀਜਨ ਪਲਾਂਟ ਲੱਗਾ ਹੋਇਆ ਦੋ ਹਜ਼ਾਰ ਉੱਨੀ ਦੇ ਕਰੀਬ ਜਿਹੜਾ ਹੈ ਅ, ਕੇਂਦਰ ਸਰਕਾਰ ਵੱਲੋਂ ਲਗਾਇਆ ਗਿਆ ਸੀ, ਮਗਰ ਫਿਲਹਾਲ ਦੀ ਹੁਣ ਦੀ ਗੱਲ ਕੀਤੀ ਜਾਵੇ ਦੋ ਹਜ਼ਾਰ ਪੱਚੀ ਚੱਲ ਰਿਹਾ, ਮਗਰ ਇੱਕ ਸਾਲ ਹੋ ਚੁੱਕਿਆ ਹੈ, ਇਹ ਜਿਹੜਾ ਆਕਸੀਜਨ ਪਲਾਂਟ ਹੈ ਉਹ ਖਰਾਬ ਪਿਆ, ਚੱਲ ਨਹੀਂ ਰਿਹਾ। ਤਾਂ ਇੱਕ ਸਵਾਲੀਆ ਨਿਸ਼ਾਨ ਹੋਰ ਬਣਦਾ ਹੈ। ਤਾਂ ਹੁਣ ਜਲੰਧਰ 'ਚ ਜਦੋਂ ਘਟਨਾ ਵਾਪਰਦੀ ਹੈ, ਪ੍ਰਸ਼ਾਸਨ ਦੀ ਵੀ ਅੱਖ ਖੁੱਲਦੀ ਹੈ। ਪ੍ਰਸ਼ਾਸਨ ਵੱਲੋਂ ਵੀ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਾ ਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਆਵਾਜ਼ ਚੱਕੀ ਜਾ ਰਹੀ ਹੈ, ਹੁਣ ਧਿਆਨ ਦਿੱਤਾ ਜਾ ਰਿਹਾ। ਮਗਰ ਸਵਾਲ ਉੱਠਦਾ, ਇੱਕ ਸਾਲ ਇਸ ਆਕਸੀਜਨ ਪਲਾਂਟ ਨੂੰ ਹੋ ਚੁੱਕਿਆ ਤਾਂ ਧਿਆਨ ਕਿਉਂ ਨਹੀਂ ਪਿਆ? ਹੁਣ ਇੱਧਰ ਵੀ ਧਿਆਨ ਜ਼ਰੂਰ ਪਵੇਗਾ, ਕਿਉਂਕਿ ਜਦੋਂ ਅਸੀਂ ਐਕਟਿੰਗ ਐਸਐਮਓ ਨੀਰਜ ਹੁਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਬਾਬਤ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ, ਡੀਸੀ ਮੈਡਮ ਸਾਕਸ਼ੀ ਸਾਹਨੀ ਹੁਣਾਂ ਨਾਲ ਅ, ਸਾਡੀ ਮੀਟਿੰਗ ਚੱਲ ਰਹੀ ਹੈ। ਤਾਂ ਸਵਾਲੀਆ ਨਿਸ਼ਾਨ ਫਿਰ ਗੱਲ ਉਹੀ ਉੱਠਦੀ ਹੈ ਕਿ ਪਹਿਲਾਂ ਕਿਉਂ ਨਹੀਂ ਧਿਆਨ ਪਿਆ? ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਸਰਕਾਰ ਉੱਤੇ ਵੀ ਇੱਕ ਅ, ਸਵਾਲੀਆ ਨਿਸ਼ਾਨ ਬਣਦਾ ਹੈ, ਪ੍ਰਸ਼ਾਸਨ ਉੱਤੇ ਵੀ ਸਵਾਲੀਆ ਨਿਸ਼ਾਨ ਬਣਦਾ, ਤਾਂ ਉਸ ਤੋਂ ਬਾਅਦ ਹੀ ਕਿਉਂ ਧਿਆਨ ਦਿੱਤਾ ਜਾਂਦਾ ਹੈ? ਤਾਂ ਇੱਕ ਸਾਲ ਹੋ ਚੁੱਕਿਆ ਹੈ। ਮੈਂ ਇੱਕ ਵਾਰ ਇੱਕ ਝਾਤ ਜਿਹੜੀ ਹੈ ਹਸਪੀਟਲ ਦੇ ਅੰਦਰ ਵੀ ਪਵਾ ਦੇਣਾ ਚਾਹੁੰਦਾ। ਇਹ ਤੇ ਹਾਲਾਤ ਜਿਹੜੇ ਆ ਤੁਸੀਂ ਆਕਸੀਜਨ ਪਲਾਂਟ ਦੇ ਦੇਖੇ ਆ, ਤਾਂ ਹੁਣ ਇੱਕ ਵਾਰ ਜਿਹੜੀ ਨਜ਼ਰ ਹੈ ਉਹ ਹਸਪੀਟਲ ਦੇ ਅੰਦਰ ਵੀ ਦੇਖ ਲੈਂਦੇ ਆ, ਕਿਉਂਕਿ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਐਸਐਮਓ ਸਾਹਿਬ ਦੇ ਨਾਲ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਿਲੰਡਰ ਜ਼ਰੀਏ ਜਿਹੜਾ ਹੈ ਉਹ ਮਰੀਜ਼ਾਂ ਨੂੰ ਜ਼ਰੂਰ ਆਕਸੀਜਨ ਮੁਹੱਈਆ ਕਰਵਾਉਂਦੇ ਹਾਂ। ਮਗਰ ਫਿਰ ਇੱਕ ਗੱਲ ਉੱਠਦੀ ਹੈ ਕਿ ਜੇਕਰ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਬਣ ਜੇ, ਅਜਨਾਲਾ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹਾਦਸਾ ਵਾਪਰ ਜੇ, ਜਦੋਂ ਲੋੜ ਪਵੇਗੀ ਆਕਸੀਜਨ ਦੀ ਵੱਡੀ ਮਾਤਰਾ ਦੇ ਵਿੱਚ, ਕੀ ਸਿਲੰਡਰ ਕੰਮ ਆਉਣਗੇ? ਤਾਂ ਹੁਣ ਵੀ ਅ, ਮੀਟਿੰਗਾਂ ਹੋ ਰਹੀਆਂ, ਇਹ ਮੀਟਿੰਗਾਂ ਪਹਿਲਾਂ ਵੀ ਹੋ ਸਕਦੀਆਂ ਸੀ, ਕਿਉਂਕਿ ਸਾਲ ਹੋ ਚੁੱਕਿਆ, ਸਾਲ ਹੋਣ ਦੇ ਬਾਵਜੂਦ ਹੁਣ ਮੀਟਿੰਗਾਂ ਹੋ ਰਹੀਆਂ, ਕਿਉਂਕਿ ਜਲੰਧਰ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਜਿਸ ਦੇ ਨਾਲ ਤਿੰਨ ਲੋਕਾਂ ਦੀ ਜਿਹੜੀ ਆਕਸੀਜਨ ਦੀ ਕਮੀ ਦੇ ਨਾਲ ਮੌਤ ਹੋ ਚੁੱਕੀ ਹੈ। ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਸੀਂ ਐਮਰਜੈਂਸੀ ਦੇਖ ਸਕਦੇ ਹੋ, ਸਿਵਲ ਹਸਪੀਟਲ ਅਜਨਾਲਾ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖ ਪਾ ਰਹੇ ਹੋ। ਐਮਰਜੈਂਸੀ ਵਿਭਾਗ ਇੱਥੇ ਦੇਖੋ, ਇਹਦੇ ਅੰਦਰ ਜ਼ਰੂਰ ਅਸੀਂ ਚੈੱਕ ਕਰਦੇ ਹਾਂ ਕਿ ਕੀ ਸਿਲੰਡਰ ਪਏ ਨੇ ਜਾਂ ਨਹੀਂ ਪਏ, ਕਿਉਂਕਿ ਬਹੁਤ ਜ਼ੀਰੋ ਗਰਾਊਂਡ ਤੋਂ ਰਿਐਲਿਟੀ ਚੈੱਕ ਹੁੰਦੀ ਹੈ, ਤਾਂ ਜ਼ੀਰੋ ਗਰਾਊਂਡ ਤੋਂ ਦੇਖ ਰਹੇ ਹਾਂ। ਫਿਲਹਾਲ ਇਹ ਤਸਵੀਰ ਹੈ ਕਿ ਕੋਈ ਵੀ ਜਿਹੜੇ ਸਿਲੰਡਰ ਹੈ ਉਹ ਦਿਖਾਈ ਨਹੀਂ ਦੇ ਰਹੇ। ਤਾਂ ਇੱਥੇ ਕੋਈ ਜੇ ਅਸੀਂ ਸਟਾਫ ਦੀ ਗੱਲ ਕਹੀਏ ਤਾਂ ਸਟਾਫ ਦੀ ਵੀ ਕਮੀ ਹੈ, ਤੇ ਅਨੁਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸਿਕਿਉਰਿਟੀ ਪ੍ਰਬੰਧ ਹੋਣੇ ਚਾਹੀਦੇ ਆ, ਸਿਕਿਉਰਿਟੀ ਪ੍ਰਬੰਧ ਵੀ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ, ਕਿਉਂਕਿ ਅ, ਗੱਲਬਾਤ ਦੌਰਾਨ ਇਹ ਵੀ ਪਤਾ ਲੱਗਾ ਕਿ ਇੱਥੇ ਜਿਹੜੀਆਂ ਚੋਰੀਆਂ ਨੇ ਉਹ ਵੀ ਹੋ ਰਹੀਆਂ ਨੇ, ਤੇ ਡਾਕਟਰ ਸਾਹਿਬਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਿਲੰਡਰਾਂ ਨੂੰ ਜਿਹੜਾ ਹੈ ਉਹ ਅਸੀਂ ਲੋਕ ਲਾ ਕੇ ਰੱਖਦੇ ਹਾਂ। ਇੱਕ ਸਿਵਲ ਹਸਪੀਟਲ ਹੋਵੇ ਅਜਨਾਲਾ ਵਿਖੇ ਜਿਹੜਾ ਹਸਪੀਟਲ ਹੈ, ਜੇ ਸਿਕਿਉਰਿਟੀ ਦੇ ਪ੍ਰਬੰਧ ਨਹੀਂ ਹੋਣਗੇ ਤਾਂ ਜਿਹੜੇ ਇੱਥੇ ਮਰੀਜ਼ ਆਉਂਦੇ ਨੇ ਉਹ ਕਿਸ ਤਰ੍ਹਾਂ ਸੇਫ ਹੋ ਸਕਦੇ ਨੇ? ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਗਵਰਨਮੈਂਟ ਜ਼ਰੂਰ ਹਸਪੀਟਲ ਬਣਾ ਦਿੰਦੀ ਹੈ, ਇੱਕ ਸਿਕਿਉਰਿਟੀ ਦੇ ਪ੍ਰਬੰਧ ਹੋਣ ਜਾਂ ਉੱਥੇ ਕਮੀਆਂ ਖਾਮੀਆਂ ਹੋਣ, ਉਹਨਾਂ ਨੂੰ ਪੂਰਾ ਕਰਨਾ ਫਰਜ਼ ਕਿਹਦਾ? ਗਵਰਨਮੈਂਟ ਦਾ ਫਰਜ਼ ਹੈ, ਪ੍ਰਸ਼ਾਸਨ ਦਾ ਫ- ਜਿਹੜਾ ਫਰਜ਼ ਹੈ। ਤਾਂ ਹੁਣ ਜਿਹੜਾ ਧਿਆਨ ਹੈ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਹਾ ਜਾ ਰਿਹਾ ਕਿ ਸਿਲੰਡਰਾਂ ਰਾਹੀਂ ਜ਼ਰੂਰ ਅਸੀਂ ਮੁਹੱਈਆ ਕਰਾਉਂਦੇ ਹਾਂ ਆਕਸੀਜਨ, ਮਗਰ ਜੋ ਪਲਾਂਟ ਇੱਕ ਸਾਲ ਪਹਿਲਾਂ ਜਿਹੜਾ ਖਰਾਬ ਹੋ ਚੁੱਕਿਆ, ਉਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ? ਹੁਣ ਧਿਆਨ ਦੇਣਾ ਸ਼ੁਰੂ ਕੀਤਾ ਹੈ, ਇੱਕ ਸਾਲ ਜਦੋਂ ਹੋਇਆ ਤਾਂ ਸਵਾਲੀਆ ਨਿਸ਼ਾਨ ਜ਼ਰੂਰ ਬਣਦਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.